ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਜੀ ਆ ਮੈਂ ਟਮਾਟਰ ਦੀ ਪਨੀਰੀ ਲੈ ਕੇ ਆਈ ਆ, ਵੇਲ ਵਾਲੇ ਟਮਾਟਰ ਆਏ ਵਾਲੇ। ਆ ਹੈਗੀ ਜੀ ਬਰੋਕਲੀ, ਕਿਉਂਕਿ ਮੈਂ ਸੀਡ ਜ਼ਿਆਦਾਤਰ ਨਾ ਬੀਜਦੀ ਨਹੀਂ ਹੁੰਦੀ, ਇਸ ਤਰ੍ਹਾਂ ਹੀ ਲਿਆਉਣੀ ਹੁੰਦੀ। ਪਨੀਰੀ ਸਸਤੀ ਪੈਂਦੀ ਹੈ, ਦਸ ਦਸ ਰੁਪਏ ਦੇ ਮੈਨੂੰ ਆ ਮਿਲ ਗਏ ਆ ਦੋ, ਆ ਵੀਹ ਵੀਹ ਬੂਟੇ ਆ ਦਸ ਰੁਪਏ ਦੇ, ਤੇ ਕਾਫੀ ਸਸਤੀ ਪੈ ਜਾਂਦੀ ਹੈ ਇਹ, ਤੇ ਲਗਾਉਣੀ ਵੀ ਸੌਖੀ ਆ, ਨਾਲੇ ਪਲੀ ਬੁਲਾਈ ਹੁੰਦੀ ਹੈ, ਇੱਕ ਮਹੀਨੇ ਦੀ ਲਗਭਗ ਹੋ ਚੁੱਕੀ ਆ। ਇਹਦੇ ਵਾਸਤੇ ਆਪਾਂ ਆਹ ਡਰਮ ਲੈ ਲੈ ਰਹੇ ਆ ਜੀ। ਇਹ ਪਾਣੀ ਦੀ ਟੈਂਕੀ ਆ ਕੱਟੀ ਹੋਈ ਹਜ਼ਾਰ ਲੀਟਰ ਵਾਲੀ, ਲਗਭਗ ਇਹਦੀ ਆ ਹਾਈਟ ਹੈਗੀ ਇੱਕ ਫੁੱਟ ਦੇ ਕਰੀਬ। ਤੇ ਇਹਦੇ ਵਿੱਚ ਆ ਪੋਈ ਸਾਗ ਲੱਗਾ ਹੋਇਆ ਸੀ ਤੇ ਇਹਨੂੰ ਮੈਂ ਦੇਣਾ ਪੱਟ, ਕਿਉਂਕਿ ਇਹ ਮੈਂ ਨਾ ਜ਼ਮੀਨ ਤੇ ਵੀ ਕਾਫੀ ਲਗਾਇਆ ਹੋਇਆ ਤੇ ਫਿਰ ਇੰਨਾ ਅਸੀਂ ਖਾਂਦੇ ਵੀ ਨਹੀਂ ਹੈਗੇ ਇਹਨੂੰ, ਤੇ ਇਸ ਕਰਕੇ ਇਹਨੂੰ ਮੈਂ ਪੱਟ ਦੇਣਾ ਵਾ। ਪੱਟ ਕੇ ਇਹਨੂੰ ਮੈਂ ਬਾਹਰ ਲਗਾ ਦੇਣਾ। ਪੋਈ ਸਾਗ ਜੀ ਮੈਂ ਪੱਟ ਦਿੱਤਾ ਤੇ ਪੱਟਣ ਤੋਂ ਬਾਅਦ ਮੈਂ ਬਿਲਕੁਲ ਇਹਨੂੰ ਪੱਧਰਾ ਕਰਕੇ ਜੋ ਵੀ ਵਿੱਚ ਘਾਹ ਬੂਟੀ ਉੱਗੀ ਹੋਈ ਸੀ ਉਹਨੂੰ ਪੱਟ ਕੇ ਮੈਂ ਪਾਣੀ ਚੰਗੀ ਤਰ੍ਹਾਂ ਦੇ ਦਿੱਤਾ ਇੱਕ ਵਾਰੀ, ਕਿਉਂਕਿ ਜੇ ਆਪਾਂ ਪਾਣੀ ਬਾਅਦ ਵਿੱਚ ਦੇਵਾਂਗੇ ਨਾ ਤੇ ਫਿਰ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਮਿੱਟੀ ਪੱਟੀ ਜਾਂਦੀ ਹੈ ਤੇ ਕਈ ਵਾਰੀ ਕੀ ਹੁੰਦਾ ਕਿ ਬੂਟੇ ਵੀ ਪੱਟੇ ਜਾਂਦੇ ਆ। ਤੇ ਇੱਕ ਆਪਾਂ ਨੂੰ ਇਹ ਪਤਾ ਲੱਗ ਜਾਣਾ ਵੀ ਨੀਵੀਂ ਕਿੱਧਰਲੀ ਸਾਈਡ ਤੋਂ ਜਗ੍ਹਾ ਆ ਤੇ ਉੱਧਰਲੀ ਸਾਈਡ ਆਪਾਂ ਮਿੱਟੀ ਵੀ ਫਿਰ ਕਰ ਸਕਦੇ ਆ, ਕਿਉਂਕਿ ਬਾਅਦ ਚ ਕਈਆਂ ਸਾਈਡਾਂ ਤੇ ਮੈਂ ਦੇਖਿਆ ਪਾਣੀ ਨਹੀਂ ਲੱਗਦਾ ਤਾਂ ਸੁੱਕੀ ਰਹਿ ਜਾਂਦੀ ਜਗ੍ਹਾ। ਤੇ ਤੁਸੀਂ ਜਦੋਂ ਵੀ ਗੋਭੀ ਲਗਾਉਣੀ ਆ ਜਾਂ ਕੋਈ ਵੀ ਜਿਹੜੀ ਆਪਾਂ ਪਨੀਰੀ ਲੈ ਕੇ ਆਉਂਦੇ ਉਹਨੂੰ ਲਗਾਉਣੀ ਹੈ ਨਾ, ਤੇ ਪਾਣੀ ਚੰਗੀ ਤਰ੍ਹਾਂ ਤੁਸੀਂ ਪਹਿਲਾਂ ਹੀ ਦੇ ਲਓ, ਕਿਉਂਕਿ ਬਾਅਦ ਵਿੱਚ ਜਦੋਂ ਆਪਾਂ ਪਾਣੀ ਦਿੰਨੇ ਆ ਨਾ ਤੇ ਉਹ ਆਪਣੀ ਇੱਕ ਤਾਂ ਪਨੀਰੀ ਪੱਟੀ ਜਾਂਦੀ, ਦੂਜੀ ਇਸ ਤਰ੍ਹਾਂ ਦੇ ਜਿਹੜੇ ਕੀਟ ਵਗੈਰਾ ਹੁੰਦੇ ਆ ਨਾ ਪਾਣੀ ਆਉਣ ਦੇ ਨਾਲ ਇਹ ਵੀ ਤਾਂ ਆ ਜਾਂਦੇ ਆ। ਤੁਸੀਂ ਦੇਖੋ ਕਿੱਡੀ ਮੋਟੀ ਸੁੰਡੀ ਆ ਇਹ, ਜਿਹੜੀ ਹੁੰਦੀ ਆ ਇਹ ਗੋਭੀ ਨੂੰ ਪੱਟਦੀ ਆ ਬਾਅਦ ਵਿੱਚ ਥੱਲਿਓ, ਮਤਲਬ ਇਹਦਾ ਮੁੱਢ ਜਿਹੜਾ ਆ ਉਹ ਕੱਟ ਦਿੰਦੀ ਆ। ਹੁਣ ਮੈਂ ਇਹਨੂੰ ਇੱਥੋਂ ਚੱਕ ਕੇ ਨਾ ਤੇ ਬਾਹਰ ਸਿੱਟ ਦੂੰਗੀ ਖੱਤੇ ਵਿੱਚ। ਅੱਗੇ ਵੀ ਮੈਂ ਦੋ ਕੱਢੀਆਂ ਆ ਤੇ ਪਰ ਮੈਂ ਵੀਡੀਓ ਨਹੀਂ ਬਣਾਈ, ਹੁਣ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ। ਤੇ ਹੋਰ ਇੱਕ ਦੋ ਆਪਾਂ ਜੇ ਕੋਈ ਨਿਕਲੀ ਤਾਂ ਫਿਰ ਦੇਖ ਲੈਂਦੇ ਆ, ਕਿਉਂਕਿ ਆਪਾਂ ਕੋਈ ਕੈਮੀਕਲ ਤਾਂ ਪਾਣਾ ਨਹੀਂ ਹੈਗਾ, ਨਾ ਇਹ ਮਰਨੇ ਆ ਵਿੱਚ, ਇਸ ਕਰਕੇ ਇਹਨਾਂ ਨੂੰ ਆਪਾਂ ਨੂੰ ਇੱਦਾਂ ਹੀ ਕੱਢਣਾ ਪੈਣਾ। ਤੇ ਹੁਣ ਇਸ ਤਰ੍ਹਾਂ ਆਪਾਂ ਇੱਕ ਇੱਕ ਲਵਾਂਗੇ ਗੋਭੀ ਦਾ ਬੂਟਾ, ਹਲਕਾ ਜਿਹਾ ਸ਼ੇਕ ਕਰਾਂਗੇ ਇੱਕ ਇੰਚੀ ਦਾ, ਇਹਨੂੰ ਵਿੱਚ ਰੱਖ ਕੇ ਬਸ ਇਸ ਤਰ੍ਹਾਂ ਆਸਾਨੀ ਦੇ ਨਾਲ ਆਪਾਂ ਲਗਾ ਦੇਣਾ। ਚੰਗੇ ਚੰਗੇ ਬੂਟੇ ਜਿਹੜੇ ਮੈਂ ਪਹਿਲਾਂ ਲਗਾ ਰਹੀ ਹਾਂ, ਜੇ ਥੋੜ੍ਹੇ ਬਚ ਜਾਣਗੇ ਤੇ ਇਹ ਲਗਭਗ ਮੈਂ ਅੱਠ ਨੌ ਇੰਚੀ ਦੀ ਜਿਹੜੀ ਆ ਦੂਰੀ ਤੇ ਲਗਾ ਰਹੀ ਹਾਂ। ਤੇ ਇਹ ਮਿੱਟੀ ਦੀ ਮੈਂ ਨਾ ਇਹ ਪੱਟੀ ਨਹੀਂ ਹੈਗੀ ਹਲੇ। ਇੱਕ ਹੋਰ ਕੀਟ ਆ ਰਿਹਾ ਦੇਖੋ ਇੱਧਰ ਤੁਸੀਂ। ਤੇ ਮਿੱਟੀ ਮੈਂ ਨਾ ਅਲਟੀ ਪਲਟੀ ਨਹੀਂ ਕੀਤੀ, ਮਤਲਬ ਆਹ ਇੱਕ ਹੋਰ ਦੇਖੋ ਸੁੰਡੀ, ਬਹੁਤ ਸਾਰੀਆਂ ਇੱਦਾਂ ਸੁੰਡੀਆਂ ਨਿਕਲ ਰਹੀਆਂ ਆ ਤੇ ਸਾਰੀਆਂ ਮੈਂ ਇਕੱਠੀਆਂ ਕਰਦੀ ਪਈ ਆ। ਤੇ ਇਹਨਾਂ ਨੂੰ ਮੈਂ ਸਾਰੀਆਂ ਨੂੰ ਨਾ ਇੱਧਰ ਇੱਕ ਥਾਂ ਸੁੱਟੀ ਜਾਣਾ, ਫਿਰ ਮੈਂ ਇਹਨਾਂ ਨੂੰ ਬਾਹਰ ਸੁੱਟ ਕੇ ਆਉਂਗੀ। ਇਹਨਾਂ ਨੇ ਵੜਦਿਆਂ ਸਾਰ ਹੀ ਨਾ ਪਹਿਲਾਂ ਗੋਭੀ ਕੱਟਣੀ, ਥੱਲਿਓਂ ਮੁੱਢ ਜਿਹੜਾ ਹੁੰਦਾ ਨਾ ਉਹਦਾ ਕੱਟ ਕੇ ਇਹ ਖਾ ਲੈਂਦੀਆਂ ਜਿਹੜੀਆਂ ਮੋਟੀ ਸੁੰਡੀ ਹੁੰਦੀ ਆ।
ਹੋਰ ਤਾਂ ਨਹੀਂ ਮੈਨੂੰ ਹਲੇ ਦਿਸੀ ਕੋਈ। ਤੇ ਮੈਂ ਆਪਾਂ ਗੱਲ ਕਰ ਰਹੇ ਸੀ ਵੀ ਮੈਂ ਮਿੱਟੀ ਜਿਹੜੀ ਨਾ ਹਰ ਵਾਰ ਨਹੀਂ ਬਦਲਦੀ ਹੈਗੀ, ਮਤਲਬ ਜਿੱਦਾਂ ਮੈਂ ਇੱਕ ਫਸਲ ਇਹ 'ਚ ਪਹਿਲਾਂ ਲਾਈ ਹੋਈ ਸੀਗੀ ਗਰਮੀਆਂ ਦੇ ਵਿੱਚ, ਇਹ 'ਚ ਫਲੀਆਂ ਰਹੀਆਂ, ਤੇ ਹੁਣ ਮੈਂ ਇਹਨੂੰ ਢੇਰੀ ਨਹੀਂ ਕੀਤਾ, ਕਿਉਂਕਿ ਹਰ ਵਾਰੀ ਬਹੁਤ ਮੁਸ਼ਕਲ ਹੁੰਦਾ ਇੰਨੀ ਮਿੱਟੀ ਨੂੰ ਢੇਰੀ ਕਰਨਾ। ਇੰਨੀ ਕੁ ਤਾਂ ਚਲੋ ਹੋਵੇ ਤਾਂ ਆਪਾਂ ਕਰ ਲਈਏ, ਕਿਉਂਕਿ ਮੇਰੇ ਕੋਲ ਤਾਂ ਚਾਰ ਸੌ ਗਮਲਾ ਆ, ਤੇ ਹੁਣ ਚਾਰ ਸੌ ਗਮਲਾ ਆਪਾਂ ਹਰ ਵਾਰੀ ਤਾਂ ਢੇਰੀ ਨਹੀਂ ਕਰ ਸਕਦੇ। ਤੇ ਮੈਂ ਇਹਦੇ ਵਿੱਚ ਦੋ ਫਸਲਾਂ ਲੈਣੀਆਂ, ਇੱਕ ਮੈਂ ਲੈ ਚੁੱਕੀ ਹਾਂ, ਇੱਕ ਆਹ ਵਾਲੀ ਜਿਹੜੀ ਹੁਣ ਫਸਲ ਆਪਣੀ ਇਹ ਆਪਾਂ ਲੈ ਕੇ, ਤੇ ਇਸ ਤੋਂ ਬਾਅਦ ਕਿਉਂਕਿ ਗਰਮੀਆਂ ਦੇ ਵਿੱਚ ਦਿਨ ਜਿਹੜੇ ਕਾਫੀ ਵੱਡੇ ਆ ਜਾਂਦੇ ਆ, ਤੇ ਉਦੋਂ ਮੌਸਮ ਵੀ ਠੀਕ ਹੁੰਦਾ। ਜਦੋਂ ਆਪਾਂ ਫਰਵਰੀ ਦੇ ਵਿੱਚ ਸਬਜ਼ੀਆਂ ਲਗਾਉਣੀਆਂ ਨਾ, ਉਦੋਂ ਨਾ ਜ਼ਿਆਦਾ ਗਰਮੀ ਹੁੰਦੀ ਆ ਜਾਂ ਨਾ ਨਾ ਜ਼ਿਆਦਾ ਠੰਡ ਹੁੰਦੀ ਆ, ਤੇ ਉਦੋਂ ਆਪਾਂ ਸਾਰੀ ਜਿਹੜੀ ਮਿੱਟੀ ਆ ਨਾ ਉਹਦੀ ਫਿਰ ਅਦਲਾ ਬਦਲੀ ਕਰਾਂਗੇ, ਤੇ ਕੋਈ ਖਾਸ ਫਰਕ ਨਹੀਂ ਪੈਣਾ। ਹੁਣ ਗੋਭੀ ਗੋਭੀ ਤੁਸੀਂ ਦੇਖਿਓ ਮੇਰੀ ਵੀ ਕਿੰਨੀ ਵਧੀਆ ਹੋ ਜਾਣੀ ਹੈ ਇਸੇ ਮਿੱਟੀ ਦੇ ਵਿੱਚ ਹੀ। ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹੀ ਰਹਿਣਾ ਵਾ ਅੱਗੇ। ਤੇ ਬਸ ਇਹ ਆ ਵੀ ਜਦੋਂ ਗੋਭੀ ਦੇ ਫੁੱਲ ਮੇਰੇ ਆ ਤੁਰ ਪਏ, ਲਗਭਗ ਵੀਹ ਦਿਨ ਦੇ ਹੋ ਗਏ, ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਇੱਕ ਇੱਕ ਦੋ ਦੋ ਪੱਤੇ ਹੁਣ ਹੋਰ ਕੱਢ ਲਏ ਆ, ਤੇ ਮਤਲਬ ਇਹਨਾਂ ਨੇ ਜੜ੍ਹਾਂ ਜਿਹੜੀਆਂ ਉਹ ਫੜ ਲਈਆਂ ਆ। ਫਿਰ ਮੈਂ ਇਹਦੇ ਵਿੱਚ ਗੋਬਰ ਦਾ ਪਾਣੀ ਜਿਹੜਾ ਪਾਣਾ ਸਟਾਰਟ ਕਰ ਦੇਣਾ। ਬਸ ਸਿਰਫ ਗੋਬਰ ਦਾ ਪਾਣੀ ਪਾਣਾ ਇਹਨਾਂ ਦੇ ਵਿੱਚ, ਹੋਰ ਕੁਛ ਨਹੀਂ ਪਾਣਾ ਮੈਂ। ਤੇ ਵੈਸੇ ਵੀ ਆਪਾਂ ਜੇ ਇਹ 'ਚ ਮਿਕਸ ਕਰਦੇ ਤਾਂ ਆਪਾਂ ਗੋਬਰ ਦੀ ਖਾਦ ਹੀ ਕਰਨੀ ਸੀਗੀ, ਕਿਉਂਕਿ ਔਰਗੈਨਿਕ ਦੇ ਵਿੱਚ ਹੋਰ ਤਾਂ ਆਪਾਂ ਕੋਈ ਚੀਜ਼ ਵਰਤਦੇ ਹੀ ਨਹੀਂ ਹੈਗੇ। ਤੇ ਇਹਦੇ ਵਿੱਚ ਫਰ ਬਸ ਫਿਰ ਮੈਂ ਪੰਜੀ ਛੇ ਦਿਨ ਹੀ ਨਾ ਗੋਬਰ ਦਾ ਪਾਣੀ ਜਿਹੜਾ ਉਹ ਪਾਈ ਜਾਣਾ। ਤੇ ਹੁਣ ਆਪਾਂ ਸਾਰੀ ਪਹਿਲਾਂ ਇਹਨੂੰ ਲਗਾ ਲਈਏ ਜਿੰਨੀ ਕਿ ਇੱਥੇ ਲੱਗਦੀ ਆ। ਜੇ ਕੋਈ ਦੋ ਚਾਰ ਬੂਟੇ ਆਪਣੇ ਵੱਧ ਗਏ ਤਾਂ ਫਿਰ ਆਪਾਂ ਉਹ ਜ਼ਮੀਨ ਤੇ ਲਗਾ ਆਵਾਂਗੇ। ਵੈਸੇ ਤਾਂ ਮੈਂ ਇੱਥੇ ਹੀ ਲਾ ਦੇਣੇ ਆ ਇਹ, ਕਿਉਂਕਿ ਕਈ ਵਾਰੀ ਕੀ ਹੁੰਦਾ ਕੀਟ ਪਤੰਗੇ ਤੁਸੀਂ ਦੇਖ ਹੀ ਲਏ ਆ ਕਿੰਨੇ ਆ ਹਨਾ, ਤੇ ਉਹਨਾਂ ਨਾਲ ਫਿਰ ਕਈ ਵਾਰੀ ਕੀ ਹੁੰਦਾ ਵੀ ਬੂਟਾ ਕੋਈ ਸੁੱਕ ਵੀ ਜਾਂਦਾ ਵਾ, ਤੇ ਫਿਰ ਆਪਾਂ ਉਹਨਾਂ ਦੀ ਜਿਹੜੀ ਅਦਲਾ ਬਦਲੀ ਆ ਉਹ ਕਰ ਸਕਦੇ ਆ। ਮੈਂ ਇੱਥੇ ਇਹਨਾਂ ਨੂੰ ਆਸੇ-ਪਾਸੇ ਕਿਤੇ ਲਗਾ ਦੇਣਾ ਜਿਹੜੇ ਦੋ ਚਾਰ ਬਚੇ। ਲਗਭਗ ਦਸ ਕੁ ਬੂਟੇ ਮੈਨੂੰ ਲੱਗਦਾ ਵੀ ਲੱਗਣੇ ਆ ਇੱਥੇ, ਜੇ ਠੀਕ ਠੀਕ ਆਪਾਂ ਦੂਰੀ ਤੇ ਲਾਵਾਂਗੇ ਤੇ ਕੁਛ ਬਚ ਜਾਣੇ ਆ। ਤੇ ਉਹ ਮੈਂ ਉਧਰ ਗਮਲੇ ਕਿਸੇ 'ਚ ਲਗਾ ਦੇਣੇ ਆ, ਜੇ ਕੋਈ ਸੁੱਕੂਗਾ ਤੇ ਫਿਰ ਆਪਾਂ ਦੁਬਾਰਾ ਇਹਨਾਂ ਨੂੰ ਲਗਾ ਦਾਂਗੇ। ਕਿ ਜ਼ਮੀਨ ਤੇ ਮੈਂ ਅੱਗੇ ਵੀ ਕਾਫੀ ਲਾ ਆਈ ਆ, ਤੇ ਇੰਨੇ ਫਿਰ ਕੀ ਕਰਨੇ ਆ। ਇਹ ਮੈਂ ਲਗਾ ਤਾਂ ਰਹੀ ਆ ਜ਼ਿਆਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਮਤਲਬ ਬਰੋਕਲੀ ਇੱਕੋ ਵਾਰੀ ਤੁਸੀਂ ਸਾਰੇ ਜਾਣਦੇ ਹੋ ਪੱਕ ਜਾਂਦੀ ਆ, ਲੇਕਿਨ ਜਦੋਂ ਆਪਾਂ ਉਹਨੂੰ ਉੱਤੋਂ ਤੋੜੀ ਜਾਂਦੇ ਆ ਨਾ, ਤੇ ਫਿਰ ਉਹ ਥੱਲੇ ਥੱਲੇ ਜਿਹੜੇ ਫੁੱਲ ਆ ਹੋਰ ਕਈ ਵਾਰੀ ਤਾਂ ਕੱਢੀ ਜਾਂਦੀ ਆ, ਤੇ ਜੇ ਆਪਾਂ ਨਾ ਜ਼ਿਆਦਾ ਖਾਈਏ ਫਿਰ ਨਹੀਂ ਵੀ ਫੁੱਲ ਦੁਬਾਰਾ ਦੁਬਾਰਾ ਨਿਕਲਦੇ। ਤੇ ਵੈਸੇ ਲਗਭਗ ਦੋ ਤਿੰਨ ਤੜਾਈਆਂ ਅਸੀਂ ਬਰੋਕਲੀ ਤੋਂ ਲੈ ਲਈਦੀਆਂ ਵਾ। ਆ ਇੰਨੇ ਕੁ ਬੂਟੇ ਆਪਣੇ ਬਚ ਗਏ ਆ, ਲਗਭਗ ਤਿੰਨ ਤਿੰਨ ਛੇ ਬੂਟੇ ਆ ਜੀ ਇਹ। ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਤੇ ਛੇ ਵੀਹ, ਮਤਲਬ ਪੂਰੇ ਹੀ ਵੀਹ ਬੂਟੇ ਦਿੱਤੇ ਆ, ਇੱਕ ਬੂਟਾ ਵੀ ਵੱਧ ਨਹੀਂ ਹੈਗਾ। ਦੱਸਦੇ ਵੀ ਵੀਹ ਬੂਟੇ ਹੀ ਆ ਤੇ ਹੈਗੇ ਵੀ ਪੂਰੇ ਵੀਹ ਬੂਟੇ ਹੀ ਨਿਕਲੇ ਆ, ਇੱਕ ਬੂਟਾ ਵੀ ਵੱਧ ਨਹੀਂ ਨਿਕਲਿਆ। ਤੇ ਹੁਣ ਆਪਾਂ ਇਹਨੂੰ ਇੱਧਰ ਲਗਾ ਦਿੰਨੇ ਆ, ਕਿਉਂਕਿ ਆਪਣੇ ਕੋਲ ਆ ਕਈ ਪਹਿਲਾਂ ਲਗਾਈ ਸੀਗੀ ਗੋਭੀ, ਤੇ ਉਹ ਵਿੱਚੋਂ ਕਈ ਬੂਟੇ ਸੁੱਕ ਜਾਂਦੇ ਆ, ਤੇ ਉਹਨਾਂ ਦੇ ਵਿੱਚ ਫਿਰ ਮੈਂ ਇਹਨਾਂ ਨੂੰ ਹੁਣ ਲਗਾ ਦੇਣ ਲੱਗੀ ਆ।
ਵੈਸੇ ਮੈਂ ਕਈਆਂ ਦੇ ਵਿੱਚ ਨਾ ਬੀਜ ਥੋੜ੍ਹੇ ਬੀਜੇ ਵੀ ਹੋਏ ਆ ਤੇ ਕਈਆਂ ਦੇ ਬੂਟੇ ਇੱਦਾਂ ਭਿੰਡੀਆਂ ਦੇ ਵਿੱਚੋਂ ਸੁੱਕ ਰਹੇ ਆ, ਤੇ ਉਹ ਜਿੱਥੇ ਜਿੱਥੇ ਬੂਟੇ ਸੁੱਕੀ ਜਾ ਰਹੇ ਆ ਨਾ, ਉੱਥੇ ਉੱਥੇ ਫਿਰ ਪਨੀਰੀ ਜਿਹੜੀ ਆ ਦੁਬਾਰਾ ਲਗਾਈ ਜਾ ਰਹੀ ਆ। ਗੋਭੀ ਮੈਂ ਲਗਾਤੀ ਜੀ ਇੱਧਰ, ਤੁਸੀਂ ਦੇਖ ਸਕਦੇ ਹੋ। ਜਿਹੜੀ ਬਚ ਗਈ ਸੀ ਉਹ ਫਿਰ ਮੈਂ ਛੋਟੇ ਗਰੋ ਬੈਗ 'ਚ ਲਗਾਤੀ। ਆਹ ਕੁਛ ਫਲੀਆਂ ਸੀਗੀਆਂ, ਇਹ ਪਤਾ ਨਹੀਂ ਹੁਣ ਹੋਣੀਆਂ ਕਿ ਨਹੀਂ ਮੌਸਮ ਦੇ ਹਿਸਾਬ ਨਾਲ, ਤੇ ਇਹਦੇ ਵਿੱਚ ਮੈਂ ਟਮਾਟਰਾਂ ਦੇ ਬੂਟੇ ਲਗਾਤੇ ਜਿਹੜੇ ਪਨੀਰੀ ਲਿਆਂਦੀ ਸੀ ਆਪਾਂ। ਤੇ ਕੁਛ ਇੱਧਰ ਆਪਾਂ ਕਚਰਾ ਵਗੈਰਾ ਜਿਹੜਾ ਕੱਢਿਆ ਵਾ, ਇਹਦੀ ਆਪਾਂ ਖਾਦ ਬਣਾਵਾਂਗੇ ਤੇ ਇਹਦੀ ਵੀਡੀਓ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਹੋ ਜੂਗੀ। ਤੇ ਕੁਛ ਭਿੰਡੀਆਂ ਮੈਂ ਤੋੜ ਲਈਆਂ, ਇੰਨੀਆਂ ਕੁ ਹੋਈਆਂ ਅੱਜ ਕਿਉਂਕਿ ਕੱਲ੍ਹ ਤੋੜ ਲਈਆਂ ਸੀ ਨਾ, ਪਰ ਫਿਰ ਵੀ ਅੱਧਾ ਕਿਲੋ ਤੋਂ ਜ਼ਿਆਦਾ ਹੀ ਹੋਣੀਆਂ। ਤੇ ਹਲਦੀ ਨੂੰ ਹੁਣ ਤੁਸੀਂ ਜੇ ਕਿਸੇ ਮੇਰੇ ਭੈਣ ਭਰਾ ਨੇ ਲਗਾਇਆ ਵਾ ਤਾਂ ਪਾਣੀ ਦੇਣਾ ਬੰਦ ਕਰ ਦਿਓ, ਕਿਉਂਕਿ ਹੁਣ ਇਹਦੇ ਵਿੱਚ ਨਾ ਹਲਦੀ ਦੀ ਜਿਹੜੀ ਗੰਢ ਬਣਨੀ ਆ ਥੱਲੇ, ਮਤਲਬ ਕਿ ਉਹਦੀ ਜਿਹੜੀ ਰੂਟ ਹੁੰਦਾ ਆ, ਕੰਧ ਹੁੰਦੀ, ਉਹ ਬਣਨੀ ਆ। ਤੇ ਹੁਣ ਪਾਣੀ ਦੇਣਾ ਇਹਨੂੰ ਬਿਲਕੁਲ ਬੰਦ ਕਰ ਦਿਓ ਤਾਂ ਕਿ ਇਹਦੇ ਜਿਹੜੇ ਪੱਤੇ ਆ ਉਹ ਡਰਾਈ ਹੋ ਸਕਣ ਤੇ ਹਲਦੀ ਜਿਹੜੀ ਆ ਥੱਲੇ ਆਪਣੀ ਬਣ ਸਕੇ। ਤੇ ਮੈਂ ਵੀ ਹੁਣ ਇਹਨਾਂ ਨੂੰ ਪਾਣੀ ਨਹੀਂ ਦਿੱਤਾ ਬਿਲਕੁਲ ਵੀ, ਹੋ ਗਏ ਚਾਰ ਪੰਜ ਦਿਨ, ਤੇ ਹੁਣ ਪਾਣੀ ਨਹੀਂ ਦੇਣਾ ਹੈਗਾ। ਅਗਰ ਬਾਰਿਸ਼ ਵਗੈਰਾ ਹੋ ਜਾਂਦੀ ਆ ਉਹ ਤਾਂ ਚਲੋ ਕੁਦਰਤੀ ਆ, ਤੇ ਵੈਸੇ ਮੈਂ ਹੁਣ ਪਾਣੀ ਨਹੀਂ ਇਹਨੂੰ ਦੇਣਾ। ਇੱਧਰ ਆਪਣੇ ਆਪ ਪੜੋਲ ਆ ਲੱਗੇ ਹੋਏ, ਤਾਂ ਇਹ ਵੀ ਮੈਂ ਵੇਲ ਹੁਣ ਪੱਟ ਦੇਣ ਲੱਗੀ ਸੀਗੀ, ਕਿਉਂਕਿ ਪੜੋਲ ਵੈਸੇ ਵੀ ਕੋਈ ਖਾਂਦਾ ਨਹੀਂ। ਮੈਂ ਤੋੜ ਕੇ ਲੈ ਜਾਂਦੀ ਰੋਜ਼ ਹੀ ਤੇ ਬਸ ਇੱਦਾਂ ਲਿਜਾ ਕੇ ਇਹਨੂੰ ਫਿਰ ਮੈਂ ਕੰਪੋਸਟ ਦੇ ਵਿੱਚ ਮਿਕਸ ਕਰ ਦਿੰਦੀ ਹੁੰਦੀ ਆ, ਕਿਉਂਕਿ ਪੜੋਲ ਸਾਡੇ ਕੋਈ ਖਾਂਦਾ ਹੀ ਨਹੀਂ ਹੈਗਾ। ਤੇ ਵੇਲ ਲਗਾਉਣ ਦਾ ਮੈਨੂੰ ਸ਼ੌਂਕ ਸੀ, ਵੇਲ ਮੈਂ ਲਗਾ ਕੇ ਦੇਖ ਲਈ ਆ ਤੇ ਹੁਣ ਮੈਂ ਇਹਨੂੰ ਪੱਟ ਦੇਣ ਲੱਗੀ ਬਸ ਅੱਜ। ਆਹ ਲਓ ਜੀ, ਪੱਟੀ ਗਈ ਇਹ, ਸਾਰਾ ਹੀ ਡਿੱਗ ਗਿਆ। ਤੇ ਹੁਣ ਆਪਾਂ ਇਹਨੂੰ ਬਾਹਰ ਸੁੱਟਦੇ ਹਾਂ ਪੱਟ ਕੇ, ਇੱਧਰ ਖੇਤ ਵੱਲ ਸੁੱਟ ਦੇਣੀ ਆ, ਉੱਥੇ ਆਪੇ ਗਲ ਸੜ ਜੂ, ਕੰਪੋਸਟ ਬਣ ਜੂਗੀ ਤੇ ਨਾਲੇ ਡਰੈਗਨ ਫਰੂਟ ਜਿਹੜਾ ਲਗਾਇਆ ਹੋਇਆ ਨਾ ਉਹਨੂੰ ਥੋੜ੍ਹੀ ਹਵਾ ਵਗੈਰਾ ਮਿਲੂਗੀ। ਤੇ ਹੁਣ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਵੇਲ ਵਾਲੇ ਬੂਟਾ ਨਹੀਂ ਲਗਾਉਣਾ, ਕਿਉਂਕਿ ਡਰੈਗਨ ਬਹੁਤ ਖਰਾਬ ਹੁੰਦੇ ਆ, ਫਿਰ ਪਾਣੀ ਬਹੁਤ ਦੇਣਾ ਪੈਂਦਾ, ਇਸ ਕਰਕੇ ਇਹਨਾਂ ਨੂੰ ਨਾ ਫਿਰ ਫੰਗਸ ਲੱਗਦੀ ਆ। ਤੇ ਮੈਂ ਹੁਣ ਸੋਚਿਆ ਵੀ ਮੈਂ ਹੁਣ ਇਹਨਾਂ ਨੂੰ ਨਾ ਇਹਦੇ ਵਿੱਚ ਕੁਛ ਨਹੀਂ ਲਗਾਉਣਾ ਹੈਗਾ, ਕਿਉਂਕਿ ਆਪਣੇ ਕੋਲ ਵੈਸੇ ਵੀ ਬਹੁਤ ਗਰੋ ਬੈਗ ਹੋ ਗਏ ਆ, ਸਬਜ਼ੀ ਆਪਾਂ ਅਲੱਗ ਹੀ ਲਗਾਇਆ ਕਰਨੀ ਆ। ਭਿੰਡੀਆਂ ਦੀ ਹਾਈਟ ਨੋਟ ਕਰੋ ਤੁਸੀਂ, ਕਿੱਡੀ ਕਿੱਡੀਆਂ ਵੱਡੀਆਂ ਭਿੰਡੀਆਂ ਹੋ ਗਈਆਂ। ਪਿੰਡ ਦੇ ਵਿੱਚ ਨਾ ਜੇ ਕਿਸੇ ਦੀ ਛੱਤ ਤੇ ਦੂਜੇ ਬੰਨੇ ਚੜ੍ਹਦੇ ਆ ਤਾਂ ਉੱਥੋਂ ਉਚਾਈ ਤੋਂ ਵੀ ਇਹ ਦਿਸ ਰਹੀਆਂ ਆ, ਤੇ ਜਿਹੜਾ ਟੱਕਰਦਾ ਫਿਰ ਉਹੀ ਪੁੱਛਦਾ ਵੀ ਤੁਸੀਂ ਛੱਤ ਤੇ ਕੀ ਲਾਇਆ ਹੋਇਆ। ਤੇ ਮਤਲਬ ਅੱਠ ਫੁੱਟ ਤੋਂ ਵੀ ਉੱਪਰ ਹੋ ਚੁੱਕੀਆਂ ਭਿੰਡੀਆਂ, ਮਤਲਬ ਇੰਨੀਆਂ ਲੰਬੀਆਂ ਹੋ ਗਈਆਂ ਔਰ ਛੋਟੇ ਛੋਟੇ ਉਹ ਜਿਹੜੇ ਆਪਣੇ ਕੰਟੇਨਰ ਆ ਉਹਦੇ ਵਿੱਚ ਲੱਗੀਆਂ ਹੋਈਆਂ। ਇਹ ਮੈਂ ਕੱਟੀਆਂ ਨਹੀਂ ਹੈਗੀਆਂ ਜਿਹੜੀਆਂ ਪਛੇਤੀਆਂ ਲਗਾਈਆਂ ਸੀ, ਤੇ ਜਿਹੜੀਆਂ ਉਹ ਪਿਛਲੇ ਸਾਲ ਦੀਆਂ ਲੱਗੀਆਂ ਹੋਈਆਂ ਉਹਨਾਂ ਦੀ ਮੈਂ ਕਟਿੰਗ ਕਰਤੀ ਸੀ ਉੱਤੋਂ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ ਛੋਟੀ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੇ ਵੀਡੀਓ ਵਧੀਆ ਲੱਗਦੀ ਆ, ਮੇਰਾ ਚੈਨਲ ਵਧੀਆ ਲੱਗਦਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।